ਭਾਰਤ ਅਫਗਾਨਿਸਤਾਨ ਦੇ ਸੰਬੰਧ ਅੱਜ ਵਧੀਆ ਹੋ ਗਏ ਹੈ। ਕਿਸੇ ਟਾਈਮ ਭਾਰਤ ਅਫਗਾਨਿਸਤਾਨ ਨੂੰ ਅੱਤਵਾਦ ਦਾ ਅੱਡਾ ਦੱਸਦਾ ਹੁੰਦਾ ਸੀਗਾ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਤੇ ਯੂਪੀ ਦੇ ਜਿਹੜੇ ਮੁੱਖ ਮੰਤਰੀ ਹੈਗੇ ਆ ਯੋਗੀ ਆਦਿੱਤਿਆਨਾਥ ਜੋਗੀ, ਉਹਦੀ ਸਪੀਚ ਵੀ ਸੁਣ ਸਕਦੇ ਹੋ।
Taliban bad Taliban, terrorism bad terrorism, हर किसी को तय करना पड़ेगा कि फैसला करो कि आप आतंकवाद के साथ हो।
ਉਹਦੇ ਵਿੱਚ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਜਿਹੜਾ taliban ਹੈ, ਜਿਹੜਾ ਅਫਗਾਨਿਸਤਾਨ ਆ, ਉਹ ਅੱਤਵਾਦ ਦਾ ਅੱਡਾ ਹੈ। ਅੱਜ ਤੁਸੀਂ ਦੇਖ ਲਓ ਕਿ ਜਦੋਂ ਤੋਂ ਤਾਲਿਬਾਨਾਂ ਦਾ ਰਾਜ ਆਇਆ ਤੇ ਕਿਵੇਂ ਉਹ ਆਪਣੇ ਉਹਨਾਂ ਦੇ ਜਿਹੜੇ ਹੈਗੇ ਆ ਤੇ ਇੱਕ ਦੂਜੇ ਨਾਲ ਜਿਹੜੀਆਂ ਹੈਗੀਆਂ ਮੀਟਿੰਗਾਂ ਹੋਣੀਆਂ ਸ਼ੁਰੂ ਹੋ ਗਈਆਂ। ਭਾਰਤ ਦੇ ਨਾਲ ਮੀਟਿੰਗ ਹੋਣੀ ਸ਼ੁਰੂ ਹੋ ਗਿਆ। ਭਾਰਤ ਅੱਜ ਕਹਿੰਦਾ taliban ਭਾਈ ਭਾਈ ਹੈ, ਹਮ ਭਾਈ ਭਾਈ ਹੈ। ਰਾਜ ਦੇ ਕਰਿਸ਼ਮੇ ਆ, ਜਦੋਂ ਜਿਵੇਂ ਜੁੱਤੀ ਕਾਇਮ ਹੁੰਦੀ ਹੈ, ਜਦੋਂ ਜੁੱਤੀ ਕਾਇਮ ਹੋ ਜਾਂਦੀ ਹੈ, ਫਿਰ ਜਿਹਨਾਂ ਨੂੰ ਲੋਕ ਅੱਤਵਾਦੀ ਦੱਸਦੇ ਆ, ਫਿਰ ਉਹਨਾਂ ਨਾਲ ਟੇਬਲ ਟਾਕ ਤੇ ਜਿਹੜੀ ਹੈਗੀ ਉਹ ਮੀਟਿੰਗਾਂ ਹੁੰਦੀਆਂ। ਉਸ ਤਰ੍ਹਾਂ ਆਏ ਤਾਂ ਸੀਗੇ ਭਾਰਤ ਵਿੱਚ, ਪਰ ਆਪਣੀ ਆ ਕੇ ਆਪਣੀ ਉਹ ਜਿੱਤ ਵੀ ਬਣਾ ਕੇ ਗਏ। ਉਸ ਤੋਂ ਇਲਾਵਾ taliban ਨੂੰ ਵਰਤਣਾ ਕਿਵੇਂ ਹੈ, ਉਹਨਾਂ ਤੋਂ ਕਿਵੇਂ ਕੰਮ ਲੈਣਾ ਹੈ, ਪੈਸੇ ਦੇ ਕੇ ਕਿਵੇਂ ਕੰਮ ਲੈਣਾ ਹੈ, ਇਹਦੇ ਬਾਰੇ ਜਿਹੜਾ ਭਾਰਤ ਦਾ ਐਨ ਐਸ ਏ ਹੈ ਅਜੀਤ ਡੋਵਾਲ, ਠੀਕ ਹੈ, ਉਹਨੇ ਵੀ ਇਹ ਗੱਲ ਕੀਤੀ ਹੈ। ਤੁਸੀਂ ਤੋ ਹੁਣ ਰੀਸੈਂਟਲੀ ਜਿਹੜੀ ਪਿੱਛੇ ਜੇ ਇੱਕ ਜਿਹੜੀ ਖਬਰ ਬਹੁਤ ਵਾਇਰਲ ਹੋ ਰਹੀ ਹੈ ਕਿ ਪਾਕਿਸਤਾਨ ਦੇ ਉੱਪਰ ਅਫਗਾਨਿਸਤਾਨ ਨੇ ਹਮਲਾ ਕਰਤਾ, ਜਿਹਦੇ ਵਿੱਚ ਅਠਵੰਜਾ ਪਾਕਿਸਤਾਨ ਦੇ ਜਿਹੜੇ ਸੈਨਿਕ ਉਹ ਮਾਰੇ ਗਏ। Desh Punjab Aale channel ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਦੁਨੀਆ ਦੇ ਬਦਲਦੇ ਹਾਲਾਤਾਂ ਬਾਰੇ। ਜਿੱਥੇ ਦੁਨੀਆ ਦੀ ਦੁਨੀਆ ਦੀ ਰਾਜਨੀਤੀ ਬਦਲ ਰਹੀ ਹੈ, ਉੱਥੇ ਪੰਜਾਬ ਵੱਲ ਆਪਾਂ ਝਾਤ ਮਾਰਨੀ ਵੀ ਪੰਜਾਬ ਜਿਹੜਾ ਹੈਗਾ ਵੀ ਕਿੱਥੇ ਖੜਾ, ਪੰਜਾਬ ਵਿੱਚ ਕਿਵੇਂ ਦੀ ਰਾਜਨੀਤੀ ਚੱਲਦੀ ਪਈ ਹੈ, ਅੱਜ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਭਾਰਤ ਅਫਗਾਨਿਸਤਾਨ ਦੇ ਸੰਬੰਧ ਅੱਜ ਵਧੀਆ ਹੋ ਗਏ ਹੈ। ਕਿਸੇ ਟਾਈਮ ਭਾਰਤ ਅਫਗਾਨਿਸਤਾਨ ਨੂੰ ਅੱਤਵਾਦ ਦਾ ਅੱਡਾ ਦੱਸਦਾ ਹੁੰਦਾ ਸੀਗਾ ਕਿ ਜਿਹੜਾ ਅੱਤਵਾਦ ਆ ਉਹ ਅਫਗਾਨਿਸਤਾਨ ਤੋਂ ਸ਼ੁਰੂ ਹੁੰਦਾ। ਤੁਸੀਂ ਆਹ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਤੇ ਯੂਪੀ ਦੇ ਜਿਹੜੇ ਮੁੱਖ ਮੰਤਰੀ ਹੈਗੇ ਆ ਯੋਗੀ ਆਦਿੱਤਿਆਨਾਥ ਜੋਗੀ, ਉਹਦੀ ਸਪੀਚ ਵੀ ਸੁਣ ਸਕਦੇ ਹੋ।
Taliban bad Taliban, good terrorism bad terrorism, ये अब चलने वाला नहीं। हर किसी को तय करना पड़ेगा कि फैसला करो कि आप आतंकवाद के साथ हो या मानवता के साथ हो, निर्णय करो।
अध्यक्ष जी, taliban का समर्थन कर रहे हैं कुछ लोग। महिलाओं के साथ क्या क्रूरता बरती जा रही है वहां पर, बच्चों के साथ क्या क्रूरता बरती जा रही है अफगानिस्तान। लेकिन कुछ लोग बेशर्मी के साथ taliban का समर्थन किया जा रहा है, तालिबानीकरण करना चाहते हैं।
ਉਹਦੇ ਵਿੱਚ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਜਿਹੜਾ taliban ਹੈ, ਜਿਹੜਾ ਅਫਗਾਨਿਸਤਾਨ ਆ, ਉਹ ਅੱਤਵਾਦ ਦਾ ਅੱਡਾ ਹੈ। ਪਰ ਅੱਜ ਤੁਸੀਂ ਦੇਖ ਲਓ ਕਿ ਜਦੋਂ ਤੋਂ ਤਾਲਿਬਾਨਾਂ ਦਾ ਰਾਜ ਆਇਆ ਤੇ ਕਿਵੇਂ ਉਹ ਆਪਣੇ ਉਹਨਾਂ ਦੇ ਜਿਹੜੇ ਹੈਗੇ ਆ ਤੇ ਇੱਕ ਦੂਜੇ ਨਾਲ ਜਿਹੜੀਆਂ ਹੈਗੀਆਂ ਉਹ ਮੀਟਿੰਗਾਂ ਹੋਣੀਆਂ ਸ਼ੁਰੂ ਹੋ ਗਈਆਂ। ਭਾਰਤ ਦੇ ਨਾਲ ਮੀਟਿੰਗਾਂ ਹੋਣੀ ਸ਼ੁਰੂ ਹੋ ਗਿਆ। ਭਾਰਤ ਅੱਜ ਕਹਿੰਦਾ taliban ਭਾਈ ਭਾਈ ਹੈ, ਹਮ ਭਾਈ ਭਾਈ ਹੈ। ਤੋ ਇਹ ਗੱਲਾਂ ਜਿਹੜੀ ਹੈਗੀ ਉਹ ਹੋਣੀਆਂ ਸ਼ੁਰੂ ਹੋ ਗਈਆਂ। ਸੋ ਇਹ ਸਭ ਰਾਜ ਦੇ ਕਰਿਸ਼ਮੇ ਆ। ਜਦੋਂ ਜਿਹਨੇ ਜੁੱਤੀ ਕਾਇਮ ਹੁੰਦੀ ਹੈ, ਜਦੋਂ ਜੁੱਤੀ ਕਾਇਮ ਹੋ ਜਾਂਦੀ ਹੈ, ਫਿਰ ਜਿਨ੍ਹਾਂ ਨੂੰ ਲੋਕ ਅੱਤਵਾਦੀ ਗੱਦਾਰ ਆ, ਫਿਰ ਉਹਨਾਂ ਨਾਲ ਟੇਬਲ ਟਾਕ ਤੇ ਜਿਹੜੀ ਹੈਗੀ ਉਹ ਮੀਟਿੰਗਾਂ ਹੁੰਦੀਆਂ। ਉਸ ਤੋਂ ਇਲਾਵਾ ਇਹ ਤੋਂ ਪਹਿਲਾਂ ਜਿਹੜੀ ਆਹ ਤੁਸੀਂ ਆਜ ਤੱਕ ਵਾਲੀ ਬੀਬੀ ਜਿਹੜੀ ਹੈਗੀ ਹੈ, ਇਹਦੀ ਸਪੀਚ ਵੀ ਸੁਣ ਲਓ। ਇਹ ਵੀ ਕਿੱਲ ਕਿੱਲ ਕੇ ਕਹਿੰਦੀ ਸੀ ਵੀ ਜਿਹੜਾ taliban ਆ ਉਹ ਅੱਤਵਾਦੀ ਹੈ। ਤੁਸੀਂ ਪਹਿਲਾਂ ਆਹ ਸਪੀਚ ਸੁਣੋ, ਫਿਰ ਆਪਾਂ ਇਹਦੇ ਬਾਰੇ ਵੀ ਗੱਲ ਕਰਦੇ
नमस्कार, आप देख रहे हैं हल्ला बोल, आपके साथ मैं हूं अंजना ओम कश्यप। अफगानिस्तान का संकट पूरी तरह से गहरा चुका है, taliban का कब्जा हो गया है और इसी के साथ पूरे विश्व की चिंता है कि अफगानिस्तान का अब क्या होगा, क्या वो आतंक का गढ़ बनेगा कट्टर taliban के जरिए।
ਹਾਂ। ਹਾਂਜੀ, ਤੁਸੀਂ ਇਹਦੀ ਸਪੀਚ ਸੁਣੀ ਹੈ, ਇਹਦੇ ਵਿੱਚ ਵੀ ਇਹੀ ਗੱਲ ਕਹਿੰਦੀ ਹੈ ਕਿ ਦੇਖੋ ਜੀ taliban ਹੈਗਾ ਉਹ ਅੱਤਵਾਦੀ ਹੈ ਤੇ ਅੱਜ ਤਾਲਿਬਾਨਾਂ ਨੂੰ ਭਾਰਤ ਸੱਦੇ ਦਿੱਤੇ ਜਾਂਦੇ ਆ ਤੇ ਉਹ ਸੱਦੇ ਤੇ ਆਉਂਦੇ ਵੀ ਆ ਤੇ ਉੱਥੇ ਜਿਹੜੀ ਹੈਗੀਆਂ ਆਪਸ ਉਹਨਾਂ ਦੀ ਟੇਬਲ ਟਾਕ ਤੇ ਮੀਟਿੰਗਾਂ ਵੀ ਹੁੰਦੀਆਂ। ਪਰ ਇਹਦੇ ਬਾਅਦ ਅਗਰ ਆਪਾਂ ਗੱਲ ਕਰੀਏ ਵੀ taliban ਆਏ ਤਾਂ ਸੀਗੇ ਭਾਰਤ ਵਿੱਚ, ਪਰ ਆਪਣੀ ਆ ਕੇ ਆਪਣੀ ਉਹ ਜਿੱਤ ਵੀ ਮਨਾ ਕੇ ਗਏ। ਤੁਸੀਂ ਆਹ ਪਹਿਲਾਂ ਵੀਡੀਓ ਸੁਣੋ, ਫਿਰ ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ।
taliban के प्रतिनिधि भारत आए, हमारी जमीन पर प्रेस कॉन्फ्रेंस की और महिला पत्रकारों को अंदर घुसने तक नहीं दिया और मोदी सरकार आंख बंद करके खड़ी रही। इससे बड़ा कायरता का लाइव टेलीकास्ट नहीं हो सकता। जयशंकर जी और नरेंद्र मोदी, आप दोनों इतने कमजोर हो गए हैं कि अपने ही देश में औरतों की इज्जत बचाने की हिम्मत नहीं बची। ये वही सरकार है जो मंचों से महिला सशक्तिकरण की बड़ी बड़ी बातें करती है। अगर भारत में भी taliban के नियम चलने लगे तो कसूर taliban का नहीं है, बल्कि कसूर उस मोदी सरकार का है जो उनके आगे झुक गई।
ਹਾਂਜੀ, ਤੁਸੀਂ ਆਹ ਵੀਡੀਓ ਸੁਣੀ, ਇਹਦੇ ਵਿੱਚ ਉਹ ਕਹਿੰਦੇ ਵੀ ਜਿਹੜੇ ਹੈਗੇ ਆ ਵੀ ਅਸੀਂ ਜਿੱਥੇ ਕਾਨਫਰੰਸ ਕਰਨੀ ਹੈ ਉੱਥੇ ਕੋਈ ਵੀ ਜਿਹੜੀ ਹੈਗੀ ਆ ਉਹ ਮਹਿਲਾ ਪੱਤਰਕਾਰ ਜਾਂ ਵੀ ਬੀਬੀ ਉੱਥੇ ਨਹੀਂ ਹੋਣੀ ਚਾਹੀਦੀ। ਅਗਲੇ ਆਏ ਤੇ ਹਿੱਕ ਦੇ ਜ਼ੋਰ ਨਾਲ ਆਪਣੀ ਜਿਹੜੀ ਹੈਗੀ ਉਹ ਜਿੱਦ ਵੀ ਮਨਾ ਕੇ ਬੀਬੀ ਅੰਦਰ ਐਂਟਰ ਨਹੀਂ ਹੋਣੀ ਚਾਹੀਦੀ। ਉਸ ਤੋਂ ਇਲਾਵਾ taliban ਨੂੰ ਵਰਤਣਾ ਕਿਵੇਂ ਹੈ, ਉਹਨਾਂ ਤੋਂ ਕਿਵੇਂ ਕੰਮ ਲੈਣਾ ਹੈ, ਪੈਸੇ ਦੇ ਕੇ ਕਿਵੇਂ ਕੰਮ ਲੈਣਾ ਹੈ, ਇਹਦੇ ਬਾਰੇ ਜਿਹੜਾ ਭਾਰਤ ਦਾ ਐਨ ਐਸ ਏ ਹੈ ਅਜੀਤ ਡੋਵਾਲ, ਠੀਕ ਹੈ, ਉਹਨੇ ਵੀ ਇਹ ਗੱਲ ਕੀਤੀ ਹੈ। ਤੁਸੀਂ ਆਹ ਵੀਡੀਓ ਸੁਣ ਸਕਦੇ ਹੋ।
Secondly, Pakistanis are not our well-wishers. We will tackle taliban in a way we want. Taliban will listen to the Deobandis much more. And today the goodwill for India and Afghanistan, India is the most popular country in Afghanistan in the world today. Mane, amongst all the countries in the world, Indians are the most respected and most, uh, liked people there in Afghanistan. We will tackle them the way we have to. We don't need Pakistan's help. Let Pakistan be with the taliban problem in case they do not give terrorism as an instrument of state policy.
Second thing of, I think I don't have much time, I was told, is about how do
ਹਾਂਜੀ, ਤੁਸੀਂ ਇਹ ਵੀਡੀਓ ਸੁਣੀ ਹੈ, ਇਹਦੇ ਵਿੱਚ ਵੀ ਉਹਨੇ ਇਹ ਗੱਲ ਕਹੀ ਹੈ ਕਿ ਅਸੀਂ ਤਾਲਿਬਾਨਾਂ ਨੂੰ ਵਰਤਾਂਗੇ, ਤੇ ਵਰਤਣਾ ਕਿਹਦੇ ਵਿਰੁੱਧ ਹੈ? ਸਿੱਖਾਂ ਦੇ ਵਿਰੁੱਧ, ਕਸ਼ਮੀਰੀਆਂ ਦੇ ਵਿਰੁੱਧ, ਜਾਂ ਹੋਰ ਜਿਹੜੀਆਂ ਕੌਮਾਂ ਭਾਰਤ ਦੇ ਖਿਲਾਫ ਲੜਦੀਆਂ ਪਈਆਂ, ਭਾਰਤ ਤੋਂ ਆਜ਼ਾਦੀ ਵਾਸਤੇ ਲੜਦੀਆਂ ਪਈਆਂ, ਉਹਨਾਂ ਦੇ ਖਿਲਾਫ ਕਿਵੇਂ ਵਰਤਣਾ, ਪਾਕਿਸਤਾਨ ਦੇ ਖਿਲਾਫ ਕਿਵੇਂ ਵਰਤਣਾ। ਤੋ ਆਹ ਹੁਣ ਰੀਸੈਂਟਲੀ ਜਿਹੜੀ ਪਿੱਛੇ ਜੇ ਇੱਕ ਜਿਹੜੀ ਖਬਰ ਬਹੁਤ ਵਾਇਰਲ ਹੋ ਰਹੀ ਹੈ ਕਿ ਪਾਕਿਸਤਾਨ ਦੇ ਉੱਪਰ ਅਫਗਾਨਿਸਤਾਨ ਨੇ ਹਮਲਾ ਕਰਤਾ, ਜਿਹਦੇ ਵਿੱਚ ਅਠਵੰਜਾ ਪਾਕਿਸਤਾਨ ਦੇ ਜਿਹੜੇ ਸੈਨਿਕ ਉਹ ਮਾਰੇ ਗਏ। ਤੁਸੀਂ ਆਹ ਖਬਰਾਂ ਤੇ ਸੁਣ ਸਕਦੇ ਹੋ, ਪਰ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਉਹ ਵਾਇਰਲ ਹੋ ਰਹੀਆਂ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਜਦੋਂ taliban ਭਾਰਤ ਦੇ ਸੱਦੇ ਤੇ ਆਏ ਹੈ ਤੇ ਭਾਰਤ ਦੇ ਵਿੱਚ ਬਹਿ ਕੇ ਉਹਨਾਂ ਨੇ ਮੀਟਿੰਗਾਂ ਕੀਤੀਆਂ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਪਾਕਿਸਤਾਨ ਤੇ ਹਮਲਾ ਹੋਇਆ। ਤੇ ਕਹਿਣ ਦਾ ਮਤਲਬ ਇਹ ਹੈ ਕਿ ਭਾਰਤ ਨੇ ਅਫਗਾਨਿਸਤਾਨ ਜਿਹੜੀ ਉਹ ਫੂਕ ਛਕਾਈ ਹੈ। ਇਸ ਤੋਂ ਪਹਿਲਾਂ ਤੁਸੀਂ ਆਹ ਵੀਡੀਓ 'ਚ ਸੁਣਿਆ ਹੈਗਾ ਕਿ ਜੀ ਅਜੀਤ ਡੋਵਾਲ ਐਨ ਐਸ ਏ ਜਿਹੜਾ ਕਹਿੰਦਾ ਸੀਗਾ ਕਿ ਅਸੀਂ ਪਾਕਿਸਤਾਨ ਦੇ ਪਾਕਿਸਤਾਨ ਦੇ ਵਿਰੁੱਧ ਜਾਂ ਫਿਰ ਅਫਗਾਨਾਂ ਨੂੰ ਅਸੀਂ ਪਾਕਿਸਤਾਨ ਵਿਰੁੱਧ ਕਿਵੇਂ ਵਰਤ ਸਕਦੇ ਹਾਂ ਜਾਂ ਹੋਰ ਅਸੀਂ ਕਿਵੇਂ ਇਹਨਾਂ ਤੋਂ ਕੰਮ ਲੈ ਸਕਦੇ ਹਾਂ, ਠੀਕ ਹੈ, ਉਹਨੇ ਆਪਣੀ ਵੀਡੀਓ 'ਚ ਹੈ ਸਾਰਾ ਕਲੀਅਰ ਕੀਤਾ ਹੋਇਆ। ਇਹ ਸੀ ਆਈ ਏ ਅਮਰੀਕਾ ਦੀ ਜਿਹੜੀ ਏਜੰਸੀ ਹੈ, ਉਹਦੀ ਜਿਹੜੀ ਡਾਇਰੈਕਟਰ ਸਾਰਾ ਐਡਮ, ਉਹਨੇ ਵੀ ਇਹ ਗੱਲ ਕਹੀ ਹੈ ਕਿ ਜਿਹੜੇ ਭਾਰਤ ਜਿਹੜਾ ਭਾਰਤ ਹੈ, ਉਹ ਭਾਰਤੀ ਜਿਹੜੀ ਏਜੰਸੀ ਹੈ ਰਾਅ ਏਜੰਸੀ, ਉਹ ਤਾਲਿਬਾਨਾਂ ਨੂੰ ਵਰਤਦੀ ਹੈ। ਕਿਹਦੇ ਵਿਰੁੱਧ ਵਰਤਦੀ ਹੈ? ਸਿੱਖਾਂ ਵਿਰੁੱਧ, ਕਸ਼ਮੀਰੀਆਂ ਵਿਰੁੱਧ। ਮਤਲਬ ਕਿ ਜਿਹੜੇ ਸਿੱਖ ਆਗੂ ਜਿਹੜੇ ਹੈਗੇ ਆ ਉਹ ਭਾਰਤ ਤੋਂ ਅਲੱਗ ਹੋਣਾ ਤਾਂ ਭਾਰਤ ਦੇ ਵਿਰੁੱਧ ਜਿਹੜੇ ਲੜਦੇ ਪਏ ਆ, ਆਜ਼ਾਦੀ ਦੇ ਲਈ ਲੜਦੇ ਸੰਘਰਸ਼ ਕਰ ਰਹੇ ਆ, ਉਹਨਾਂ ਨੂੰ ਉਹਨਾਂ ਨੂੰ ਮਰਵਾਉਣਾ ਤੇ ਕਸ਼ਮੀਰੀਆਂ ਨੂੰ ਮਰਵਾਉਣਾ, ਜਿਹੜੇ ਕਸ਼ਮੀਰੀ ਆਜ਼ਾਦੀ ਵਾਸਤੇ ਲੜਦੇ ਪਏ ਆ, ਆਪਣੇ ਖਿੱਤੇ ਦੀ ਆਜ਼ਾਦੀ ਵਾਸਤੇ ਲੜਦੇ ਪਏ ਆ, ਉਹਦੇ ਵਿੱਚ ਕਸ਼ਮੀਰੀਆਂ ਨੂੰ ਮਰਵਾਉਣਾ, ਇਹ ਗੱਲਾਂ ਉਹਨੇ ਸਾਰੀਆਂ ਸਾਰਾ ਐਡਮ ਨੇ ਕਲੀਅਰ ਕੀਤੀਆਂ। ਤੁਸੀਂ ਆਹ ਉਹਦੀ ਵੀਡੀਓ ਵੀ ਸੁਣ ਸਕਦੇ ਹੋ।
India is using Taliban's network to assassinate Kashmiri militants in Pakistan.
Are you serious?
I swear to God.
ਸੋ ਉਸ ਤੋਂ ਬਾਅਦ ਜਿਹੜਾ ਕਾਬਲ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਅਟੈਕ ਹੋਇਆ, ਸਿੱਖਾਂ ਨੂੰ ਮਾਰਨਾ, ਉਹਦੇ ਬਾਰੇ ਵੀ ਜਿਹੜੀ ਹੈਗੀ ਆ ਆਹ ਪੰਜਾਬੀ ਦੀ ਜਿਹੜੀ ਕਿਤਾਬ ਹੈਗੀ ਆ, ਪਰਮਿੰਦਰ ਸਿੰਘ ਸ਼ੌਂਕੀ ਨੇ ਇਹਦਾ ਅਨੁਵਾਦ ਕੀਤਾ, ਤੁਸੀਂ ਆਪ ਪੰਜਾਬੀ ਕਿਤਾਬ ਪੜ੍ਹ ਸਕਦੇ ਹੋ। ਇਹਦੇ ਵਿੱਚ ਵੀ ਰਾਅ ਦੀਆਂ ਏਜੰਸੀਆਂ ਦੇ ਏਜੰਸੀਆਂ ਨੇ ਜਿਹੜਾ ਕੰਮ ਕਰਿਆ। ਇਸ ਤੋਂ ਇਲਾਵਾ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਹੈਗੀਆਂ ਉਹ ਆ ਰਹੀਆਂ ਕਿ ਕਿਵੇਂ ਭਾਰਤ ਅਫਗਾਨਿਸਤਾਨ ਨੂੰ ਵਰਤ ਰਿਹਾ ਪਾਕਿਸਤਾਨ ਦੇ ਵਿਰੁੱਧ, ਸਿੱਖਾਂ ਵਿਰੁੱਧ, ਕਸ਼ਮੀਰੀਆਂ ਵਿਰੁੱਧ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਰੇ ਕਲੀਅਰ ਹੋ ਗਈਆਂ। ਉਸ ਤੋਂ ਬਾਅਦ ਤੁਸੀਂ ਹੁਣ ਦੇਖ ਲਓ ਵੀ ਰਾਜ ਦੇ ਕਰਿਸ਼ਮੇ ਹੈ। ਜਦੋਂ ਸਿੱਖਾਂ ਦਾ ਰਾਜ ਸੀਗਾ, ਠੀਕ ਹੈ, ਤਾਂ ਵੱਡੇ ਵੱਡੇ ਦੇਸ਼ਾਂ ਨਾਲ ਸਾਡੇ ਸੰਬੰਧ ਹੁੰਦੇ ਸੀਗੇ। ਅੱਜ ਅਸੀਂ ਆਪਣੀ ਜਿਹੜੀ ਹੈਗਾ ਉਹ ਦਰ ਦਰ ਦੀ ਠੋਕਰਾਂ ਖਾ ਰਹੇ ਹਾਂ। ਸੋ ਮਹਾਰਾਜ ਕਿਰਪਾ ਕਰਨ, ਇੱਕ ਸਿੱਖਾਂ ਦਾ ਰਾਜ ਵੀ ਜਲਦੀ ਆਊਗਾ। ਜਿਵੇਂ ਅੱਜ ਸਿੱਖਾਂ ਨੂੰ ਇਹ ਅੱਤਵਾਦੀ ਦੱਸ ਰਹੇ ਹੈ, ਐਵੇਂ ਹੀ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਿੱਖਾਂ ਨਾਲ ਵੀ ਇਹਨਾਂ ਦੀਆਂ ਮੀਟਿੰਗਾਂ ਜਿਹੜੀਆਂ ਹੈਗੀਆਂ ਟੇਬਲ ਟਾਕ ਤੇ ਟੇਬਲ ਟਾਕ ਸਿੱਖਾਂ ਨਾਲ ਵੀ ਹੋਊਗੀ। ਉਸ ਤੋਂ ਪਹਿਲਾਂ ਆਪਾਂ ਅਗਰ ਗੱਲ ਕਰੀਏ, ਕਿਸੇ ਟਾਈਮ ਅਫਗਾਨਿਸਤਾਨ ਦੇ ਜਿਹੜੇ ਹੈਗੇ ਆ ਤਾਲਿਬਾਨਾਂ ਨੇ ਭਾਰਤ ਦਾ ਅਫ- ਜਿਹੜਾ ਜਹਾਜ਼ ਹੈ ਉਹ ਅਗਵਾ ਕੀਤਾ ਸੀਗਾ ਤੇ ਸਾਡੇ ਜਿਹੜੇ ਸਾ- ਜਿਹੜੇ ਸਾਡੇ ਬੰਦੇ ਤੁਸੀਂ ਛੱਡੋ। ਉੱਨੀ ਸੌ ਨੜਿਨਵੇਂ ਦੀ ਗੱਲ ਹੈ, ਤੁਸੀਂ ਆਹ ਖਬਰ ਜਿਹੜੀ ਹੈਗੀ ਆ ਪੜ੍ਹ ਸਕਦੇ ਹੋ। ਪਰ ਉਹ ਕਹਿਣ ਦਾ ਮਤਲਬ ਇਹ ਵੀ ਕਿਸੇ ਟਾਈਮ ਭਾਰਤ ਰੂਸ ਨਾਲ ਮਿਲ ਕੇ ਅਫਗਾਨਿਸਤਾਨ ਦੇ ਵਿਰੁੱਧ ਲੜਦਾ ਸੀਗਾ, ਤਾਲਿਬਾਨਾਂ ਦੇ ਵਿਰੁੱਧ ਲੜਦਾ ਸੀਗਾ। ਉਸ ਤੋਂ ਬਾਅਦ ਜਦੋਂ ਅਮਰੀਕਾ ਦੀ ਜਿਹੜੀ ਹੈਗੀ ਆ ਉੱਥੇ ਪੈਰ ਜੰਮਦੇ ਆ ਅਫਗਾਨਿਸਤਾਨ ਦੇ ਵਿੱਚ, ਫਿਰ ਭਾਰਤ ਅਮਰੀਕਾ ਨਾਲ ਰਲ ਕੇ ਅਫਗਾਨਿਸਤਾਨ ਦੇ ਵਿਰੁੱਧ ਉਹਨਾਂ ਦੇ ਜਿਹੜੇ ਅੱਤਵਾਦੀ ਟਿਕਾਣਿਆਂ ਤੇ, ਠੀਕ ਹੈ, ਹਮਲੇ ਕਰਦੇ ਸੀ ਤੇ ਜਿਹੜੇ ਅੱਤਵਾਦ ਜਿਹੜਾ ਪੂਰਾ ਦੁਨੀਆ ਦੇ ਵਿੱਚ ਫ- ਫੈਲਦਾ ਸੀਗਾ ਉਹਨੂੰ ਖਤਮ ਕਰਦੇ ਸੀਗੇ। ਸੋ ਇਹ ਚੀਜ਼ਾਂ ਹੁਣ ਤੁਹਾਡੇ ਸਾਹਮਣੇ ਦੇਖ ਲਓ, ਅੱਜ ਭਾਰਤ ਕਿਵੇਂ taliban ਬਾਈ ਬਾਈ ਕਰ ਰਿਹਾ ਹੈ। ਸੋ ਇੱਕ ਰਾਜ ਦੇ ਕਰਿਸ਼ਮੇ, ਅੱਜ ਤਾਲਿਬਾਨਾਂ ਦਾ ਰਾਜ ਆਇਆ ਤੇ ਉਹ ਮਤਲਬ ਕਿ ਅੱਜ ਭਾਰਤ ਨਾਲ ਟੇਬਲ ਟਾਕ ਕਰਦੇ ਪਏ ਆ। ਸਿੱਖਾਂ ਦਾ ਰਾਜ ਆਊਗਾ ਤਾਂ ਸਿੱਖ ਵੀ ਭਾਰਤ ਨਾਲ ਟੇਬਲ ਟਾਕ ਕਰਨਗੇ, ਠੀਕ ਹੈ। ਸੋ ਇਹ ਰਾਜਨੀਤੀ ਵਿੱਚ ਕੋਈ ਕਿਸੇ ਦਾ ਸਗਾ ਨਹੀਂ ਹੁੰਦਾ ਹੈਗਾ, ਸਾਰੇ ਦੇਸ਼ ਜਿਹੜੇ ਹੁੰਦੇ ਆ ਉਹ ਆਪਣੇ ਆਪਣੇ ਇੰਟਰਸਟ ਦੇਖਦੇ ਆ, ਹਨਾ। ਸੋ ਇਹ ਰਾਜਨੀਤੀ ਵਰਤਣੀ ਆ। ਰਾਜਨੀਤੀ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀਗਾ, ਜਿਹੜੇ ਉਹਨਾਂ ਨੇ ਬਵੰਜਾ ਹੁਕਮ ਕੀਤੇ ਹੋਏ ਸਿੱਖਾਂ ਨੂੰ ਵੀ ਰਾਜਨੀਤੀ ਵੀ ਸਿੱਖਣੀ ਹੈ, ਦਿਮਾਗ ਤੋਂ ਕੰਮ ਲੈਣਾ ਹੈ। ਰਾਜਨੀਤੀ ਵਿੱਚ ਦਿਮਾਗ ਚੱਲਦਾ ਹੁੰਦਾ, ਭਾਵਨਾ ਨਾਲ ਜਿਹੜੀ ਰਾਜਨੀਤੀ ਉਹ ਨਹੀਂ ਚੱਲਦੀ ਹੁੰਦੀ ਹੈਗੀ। ਸੋ ਇਹੀ ਗੱਲਾਂ ਆਪਾਂ ਤੁਹਾਡੇ ਨਾਲ ਕਰਨੀਆਂ ਸੀਗੀਆਂ ਕਿ ਅੱਜ ਰ- ਇਹਨਾਂ ਦਾ ਰਾਜ ਆਇਆ ਅਫਗਾਨਾਂ ਦਾ ਤੇ ਅੱਜ ਉਹ ਭਾਰਤ ਨਾਲ ਮੀਟਿੰਗਾਂ ਕਰਦੇ ਪਏ ਆ। ਕਿਸੇ ਟਾਈਮ ਇਹਨਾਂ ਪਰ ਕਰੋੜਾਂ ਕਰੋੜਾਂ ਦੇ ਲੱਖਾਂ ਲੱਖਾਂ ਅਰਬਾਂ ਅਰਬਾਂ ਖਰਬਾਂ ਦੇ ਇਨਾਮ ਹੁੰਦੇ ਸੀਗੇ ਵੀ ਇਹ ਅੱਤਵਾਦੀ ਆ। ਸੋ ਅੱਜ ਦੇਖ ਲਓ, ਸੋ ਰਾਜ ਦੇ ਬਹੁਤ ਕਰਿਸ਼ਮੇ ਆ। ਜੋ ਤੁਹਾਡਾ ਰਾਜ ਆਇਆ, ਜਿਹੜੀ ਪੰਜਾਬ ਦੇ ਪਰ ਜਿਹੜੀ ਅੱਜ ਪੰਜਾਬ ਗੁਲਾਮੀ ਜਿਹੜਾ ਚੱਲ ਰਿਹਾ ਹੈ, ਮਸਲੇ ਸਾਡੇ ਜਿਹੜੇ ਅੱਸੀ ਸਾਲਾਂ ਤੋਂ ਨਹੀਂ ਹੱਲ ਹੋ ਰਹੇ, ਉਹ ਦਿਨਾਂ ਵਿੱਚ ਹੀ ਕਿਆ ਇੱਕ ਮਿੰਟ ਦੇ ਵਿੱਚ ਸਾਰੇ ਮਸਲੇ ਜਿਹੜੇ ਆ ਉਹ ਹੱਲ ਹੋ ਜਾਣੇ ਆ ਜਦੋਂ ਤੁਹਾਡਾ ਆਪਣਾ ਰਾਜ ਆਇਆ। ਸੋ ਇੰਨੀ ਕੁ ਗੱਲਾਂ ਤੁਹਾਡੇ ਨਾਲ ਕਰਨੀਆਂ ਸੀਗੀਆਂ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।